ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੀ ਯਾਤਰਾ ਚੱਲ ਰਹੀ ਹੈ ਜੀ ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ ਦੀ। ਕੱਲ ਸ਼ਾਮ ਨੂੰ ਅਸੀਂ ਪਹੁੰਚ ਗਏ ਸੀ ਹਜੂਰ ਸਾਹਿਬ ਨੰਦੇੜ ਜੀ। ਅਸੀਂ ਰੁਕੇ ਹੋਏ ਹਾਂ ਗੁਰਦੁਆਰਾ ਲੰਗਰ ਸਾਹਿਬ ਦੇ back side Guru Amardas N R I ਸਰਾਂ ਦੇ ਵਿੱਚ। ਕੱਲ ਸ਼ਾਮ ਨੂੰ ਦਰਸ਼ਨ ਕੀਤੇ ਸੀ ਆਪਾਂ ਨੇ ਸ੍ਰੀ ਸੱਚਖੰਡ ਸਾਹਿਬ ਜੀ ਦੇ ਅਤੇ ਗੁਰਦੁਆਰਾ ਸ੍ਰੀ ਲੰਗਰ ਸਾਹਿਬ ਜੀ ਦੇ। ਅੱਜ ਅਸੀਂ ਜਾ ਰਹੇ ਹਾਂ ਜੀ ਗੁਰਦੁਆਰਾ ਨਾਨਕ ਝੀਰਾ ਸਾਹਿਬ ਬਿਦਰ, ਜੋ ਕਿ ਕਰਨਾਟਕਾ ਦੇ ਵਿੱਚ ਪੈਂਦਾ ਹੈ, ਜੋ ਕਿ ਇੱਥੋਂ ਇੱਕ ਸੌ ਅੱਸੀ ਕਿਲੋਮੀਟਰ ਦੇ ਲਗਭਗ ਹੈ। ਗੁਰਦੁਆਰਾ ਲੰਗਰ ਸਾਹਿਬ ਦੇ ਬਾਹਰਲੇ ਪਾਸਿਓਂ ਗੱਡੀਆਂ ਚੱਲਦੀਆਂ ਨੇ। ਆਪਾਂ ਬਾਹਰ ਜਾਵਾਂਗੇ, ਉੱਥੇ ਗੱਲ ਕਰਦੇ ਹਾਂ ਕਿੰਨਾ ਕਿਰਾਇਆ ਹੈ, ਤੁਹਾਨੂੰ ਵੀ ਦੱਸਾਂਗੇ। ਉਸ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਸ੍ਰੀ ਸੱਚਖੰਡ ਸਾਹਿਬ ਨਤਮਸਤਕ ਹੋਣ ਦੇ ਲਈ, ਫਿਰ ਚੱਲਾਂਗੇ ਆਪਾਂ ਨਾਨਕ ਝੀਰਾ ਸਾਹਿਬ ਬਿਦਰ ਲਈ। ਅਸੀਂ ਹੋ ਗਏ ਜੀ ਤਿਆਰ, ਹੁਣ ਚੱਲਦੇ ਹਾਂ ਜੀ ਸ੍ਰੀ ਸੱਚਖੰਡ ਸਾਹਿਬ ਦਰਸ਼ਨ ਕਰਨ ਲਈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾ ਦਰਸ਼ਨ ਕਰਦੇ ਹਾਂ ਜੀ ਆਪਾਂ ਗੁਰਦੁਆਰਾ ਲੰਗਰ ਸਾਹਿਬ ਦਰਬਾਰ ਸਾਹਿਬ ਦੇ।
ਹਰ ਤਨ ਕੇ ਪਰਜੋ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਖੇਮ ਕੁਸ਼ਲ ਸਹਿਜ ਆਨੰਦ ਆਏ, ਕਰ ਕਿਰਪਾ ਪ੍ਰਭ ਆਪ ਮਿਲਾਏ। ਮਿਟ ਗਏ ਬੈਰ ਭਏ ਸਭ ਰੇਣਾ, ਅੰਮ੍ਰਿਤ ਨਾਮ ਸਾਧ ਸੰਗ ਲੈ। ਸੋ ਪ੍ਰਸੰਨ ਭਏ ਗੁਰਦੇਵ, ਪੂਰਨ ਹੋਈ ਸੇਵਕ ਕੀ ਸੇਵ। ਕਾਲ ਜੰਜਾਲ ਵਿਕਾਰ।
ਕਰਦੇ ਹਾਂ ਜੀ ਦਰਬਾਰ ਸਾਹਿਬ ਦੇ ਅੰਦਰ ਦੇ ਦਰਸ਼ਨ ਸੱਚਖੰਡ ਸਾਹਿਬ। ਅੰਦਰ ਵੀਡੀਓਗ੍ਰਾਫੀ ਬੰਦ ਹੈ ਜੀ, ਮਨਾ ਹੈ।
ਵਸਦੇ ਤਿਸੈ ਕੋ ਜਾਣੈ ਭੇਉ। ਨਾਨਕ ਸੋ ਨਿਰੰਜਨ ਦੇਵ ਮਹਲਾ ਦੂਜਾ। ਕੁੰਭੇ ਪਥਾ ਚਲ ਹੈ ਜਨ ਹੁਕਮ ਨਾ ਹੋਇ, ਗਿਆਨ ਕਾ ਪਥਾ ਮਿਲੈ। ਗੁਰ ਬਿਨ ਗਿਆਨ ਨ ਹੋਇ ਪੌੜੀ ਪੜਿਆ ਹੋਇ।
ਗੁਰਦੁਆਰਾ ਸੱਚਖੰਡ ਸਾਹਿਬ ਤੇ ਗੁਰਦੁਆਰਾ ਲੰਗਰ ਸਾਹਿਬ ਦਰਸ਼ਨ ਕਰ ਲਏ ਜੀ। ਹੁਣ ਚੱਲਦੇ ਹਾਂ ਗੁਰਦੁਆਰਾ ਲੰਗਰ ਸਾਹਿਬ ਦੇ ਬਾਹਰ, ਪਤਾ ਕਰਦੇ ਗੱਡੀਆਂ ਦੇ ਬਾਰੇ ਜੀ ਨਾਨਕ ਝੀਰਾ ਸਾਹਿਬ ਜਾਣ ਦੇ ਲਈ ਜੀ। ਗੁਰਦੁਆਰਾ ਲੰਗਰ ਸਾਹਿਬ ਦੇ ਬਾਹਰ ਨਿਕਲਦੇ ਸਾਰ ਹੀ ਗੱਡੀਆਂ ਇਦਾਂ ਲੱਗੀਆਂ ਹੁੰਦੀਆਂ ਜੀ। ਆਹ ਦੇਖੋ, ਉਹ ਅੱਗੇ ਵੀ ਲੱਗੀਆਂ ਕਾਫੀ ਗੱਡੀਆਂ। ਇਹ ਸਾਰੀਆਂ ਗੱਡੀਆਂ ਨਾਨਕ ਝੀਰਾ ਸਾਹਿਬ ਜਾਣ ਲਈ ਨੇ। ਇਹਨਾਂ ਦਾ ਕਿਰਾਇਆ ਤਿੰਨ ਸੌ ਤੇ ਸਾਢੇ ਤਿੰਨ ਸੌ ਦੇ ਕਰੀਬ ਹੈ। ਅਗਰ ਕੋਈ ਗੁਰਪੁਰਬ ਹੁੰਦਾ ਤਾਂ ਪੰਜ ਸੌ ਰੁਪਏ ਤੱਕ ਵੀ ਲੈਂਦੇ ਨੇ। ਬਾਕੀ ਹੁਣ ਜਾ ਕੇ ਪਤਾ ਕਰਦੇ ਆਪਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਣਾ ਨਾਨਕ ਝੀਰਾ ਸਾਹਿਬ ਗੁਰਦੁਆਰਾ ਇੱਥੋਂ ਕਿੰਨੀ ਦੂਰ ਹੈ ਜੀ?
ਇੱਥੋਂ ਇੱਕ ਸੌ ਅੱਸੀ ਕਿਲੋਮੀਟਰ ਆ ਜੀ, ਇੱਕ ਸੌ ਅੱਸੀ ਜਾਣਾ, ਇੱਕ ਸੌ ਅੱਸੀ ਆਉਣਾ, ਤਿੰਨ ਸੌ ਸੱਠ ਕਿਲੋਮੀਟਰ ਸਫ਼ਰ ਆ ਜੀ।
ਠੀਕ ਹੈ ਬਾਬਾ।
ਰਾਸਤੇ 'ਚ ਤਿੰਨ ਗੁਰਦੁਆਰੇ ਆਉਂਦੇ ਆ, ਚੌਥਾ ਨਾਨਕ ਝੀਰਾ, ਚਾਰ ਗੁਰਦੁਆਰੇ ਦਰਸ਼ਨ ਆਉਂਦੇ ਜੀ।
ਹਾਂਜੀ ਬਾਬਾ, ਠੀਕ ਹੈ ਜੀ। ਬਾਬਾ ਜੀ, ਕਿੰਨੀ ਭੇਟਾ ਚੱਲਦੀ ਇੱਥੇ?
ਇਹਦਾ ਸਾਢੇ ਤਿੰਨ ਸੌ ਰੁਪਏ ਲੈਂਦੇ ਸਵਾਰੀ ਦਾ ਜੀ। ਹਾਂਜੀ।
ਠੀਕ ਹੈ ਬਾਬਾ ਜੀ, ਧੰਨਵਾਦ ਜੀ ਬਾਬਾ ਜੀ। ਗੱਡੀ ਕਰ ਲਈ ਜੀ ਆਪਾਂ ਨੇ ਬੁੱਕ। ਬਾਬਾ ਜੀ ਤਾਂ ਸਾਢੇ ਤਿੰਨ ਸੌ ਰੁਪਏ ਸਵਾਰੀ ਦੱਸ ਰਹੇ ਨੇ, ਪਰ ਆਪਾਂ ਨੇ ਤਿੰਨ ਸੌ ਰੁਪਏ 'ਚ ਕਰ ਲਈ ਪੱਕੀ ਟੱਕੀ। ਬੈਠਦੇ ਹਾਂ ਜੀ ਹੁਣ ਗੱਡੀ ਦੇ ਵਿੱਚ। ਲਓ ਜੀ, ਇਹ ਗੱਡੀ ਆਪਣੀ ਜੀ ਟੈਂਪੂ ਟਰੈਵਲਰ। ਚੜ੍ਹਦੇ ਹਾਂ ਜੀ ਤੇ ਸਫ਼ਰ ਕਰਦੇ ਹਾਂ ਸ਼ੁਰੂ। ਚਲੋ ਚਾਚਾ ਜੀ।
ਦੋ ਜਣੇ ਇੱਥੇ ਬਹਿ ਜਾਓ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਅਸੀਂ ਰੁਕੇ ਹਾਂ ਜੀ, ਰਸਤੇ ਵਿੱਚ ਗੁਰਦੁਆਰਾ ਸਾਹਿਬ ਆਉਂਦਾ ਜੀ, ਗੁਰਦੁਆਰਾ ਯਾਦਗਾਰ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਇੱਥੇ ਰੁਕੇ ਹਾਂ ਜੀ। ਇਹ ਇੱਥੋਂ ਅੱਧ ਹੋ ਜਾਂਦਾ ਨਾਨਕ ਝੀਰਾ ਸਾਹਿਬ ਦਾ। ਤਾਂ ਇੱਥੇ ਚਾਹ ਪਾਣੀ ਅਤੇ ਪ੍ਰਸ਼ਾਦੇ ਦਾ ਲੰਗਰ ਚੱਲਦਾ ਰਹਿੰਦਾ ਜੀ ਚੌਵੀ ਘੰਟੇ। ਚੱਲਦੇ ਹਾਂ ਜੀ ਅੰਦਰ ਅਤੇ ਇਸ ਗੁਰਦੁਆਰਾ ਸਾਹਿਬ ਬਾਰੇ ਦੱਸਦੇ ਹਾਂ ਤੁਹਾਨੂੰ। ਇਹ ਗੁਰਦੁਆਰਾ
ਚਾਚੇ ਆ ਨੇੜੇ।
ਲੰਗਰ ਸਾਹਿਬ ਕਾਰ ਸੇਵਾ ਵਾਲਿਆਂ ਵੱਲੋਂ ਬਣਾਇਆ ਹੈ, ਕਿਉਂਕਿ ਸੰਗਤ ਨੂੰ ਪਰੇਸ਼ਾਨੀ ਆਉਂਦੀ ਸੀ। ਨਾਨਕ ਝੀਰਾ ਸਾਹਿਬ ਇੱਥੋਂ ਕਾਫੀ ਦੂਰ ਹੈ, ਇੱਕ ਸੌ ਸੱਠ ਕਿਲੋਮੀਟਰ ਹੈ। ਇਸ ਲਈ ਰਸਤੇ ਵਿੱਚ ਗੁਰਦੁਆਰਾ ਬਣਾਇਆ ਤਾਂ ਕਿ ਸੰਗਤ ਰਸਤੇ ਵਿੱਚ ਰੁਕੇ, ਚਾਹ ਪਾਣੀ ਛਕੇ ਤੇ ਪ੍ਰਸ਼ਾਦਾ ਛਕੇ। ਇਸ ਗੁਰਦੁਆਰੇ ਨੂੰ ਜਹਾਜ਼ ਵਾਲਾ ਗੁਰਦੁਆਰਾ ਵੀ ਕਿਹਾ ਜਾਂਦਾ ਹੈ, ਕਿਉਂਕਿ ਇਸ ਦੇ ਉੱਪਰ ਜਹਾਜ਼ ਬਣਾਇਆ ਹੋਇਆ ਜੀ। ਉੱਥੇ ਵੀ ਤੁਹਾਨੂੰ ਕਰਾਉਂਦੇ ਦਰਸ਼ਨ, ਪਹਿਲਾਂ ਕਰਦੇ ਦਰਬਾਰ ਸਾਹਿਬ ਦੇ ਦਰਸ਼ਨ ਜੀ। ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਅੰਦਰ। ਆਹ ਦੇਖੋ ਜੀ, ਗੁਰਦੁਆਰਾ ਸਾਹਿਬ ਦੇ ਉੱਪਰ ਜਹਾਜ਼ ਬਣਾਇਆ ਜੀ। ਜਾਵਾਂਗੇ ਉੱਪਰ, ਉਸ ਤੋਂ ਪਹਿਲਾਂ ਆਪਾਂ ਦਰਸ਼ਨ ਕਰੀਏ ਜੀ ਦਰਬਾਰ ਸਾਹਿਬ ਦੇ ਅੰਦਰ ਜਾ ਕੇ।
ਵਾਹਿਗੁਰੂ ਸਤਿਨਾਮ ਵਾਹਿਗੁਰੂ।
ਦਰਬਾਰ ਸਾਹਿਬ ਦੇ ਕਰ ਲਏ ਜੀ ਦਰਸ਼ਨ, ਹੁਣ ਛਕਦੇ ਹਾਂ ਜੀ ਲੰਗਰ। ਲੋ ਜੀ, ਲੰਗਰ ਪ੍ਰਸ਼ਾਦਾ ਛਕ ਲਿਆ ਆਪਾਂ ਨੇ, ਹੁਣ ਚੱਲਦੇ ਹਾਂ ਉੱਪਰ, ਦਿਖਾਉਂਦੇ ਹਾਂ ਜਹਾਜ਼ ਤੇ ਚਾਚਾ ਜੀ ਨੂੰ ਬਿਠਾਉਂਦੇ ਹਾਂ ਅੱਜ ਜਹਾਜ਼ ਦੇ ਵਿੱਚ। ਆਏ ਜੀ ਜਹਾਜ਼, ਚੱਲਦੇ ਹਾਂ ਜਹਾਜ਼ ਦੇ ਅੰਦਰ। ਗੁਰਨੈਬ ਬਾਈ ਤੇ ਚਾਚੇ ਨੂੰ ਬਿਠਾਉਂਦੇ ਜਹਾਜ਼ ਦੇ ਵਿੱਚ। ਚਾਚਾ ਤੇ ਗੁਰਨੈਬ ਬਾਈ ਸਵਾਰ ਹੋਣ ਲੱਗੇ ਜਹਾਜ਼ ਦੇ ਵਿੱਚ, ਹਵਾਈ ਜਹਾਜ਼ ਦੇ ਵਿੱਚ। ਹੋ ਗਏ ਜੀ ਚਾਚਾ ਤੇ ਗੁਰਨੈਬ ਬਾਈ ਜਹਾਜ਼ ਵਿੱਚ ਸਵਾਰ, ਥੋੜੇ ਦਿਨ ਵਿੱਚ ਉੜਨੇ ਵਾਲਾ ਜਹਾਜ਼। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਯਾਦਗਾਰੀ ਗੁਰਦੁਆਰਾ ਸਾਹਿਬ ਵਿੱਚ ਆਪਾਂ ਦਰਸ਼ਨ ਕਰ ਲਏ ਜੀ, ਪ੍ਰਸ਼ਾਦਾ ਪਾਣੀ ਛਕ ਲਿਆ ਜੀ। ਹੁਣ ਚੱਲਦੇ ਜੀ ਅੱਗੇ ਨੂੰ ਗੁਰਦੁਆਰਾ ਨਾਨਕ ਝੀਰਾ ਸਾਹਿਬ ਵੱਲ ਨੂੰ ਜੀ।
ਠੀਕ ਹੈ ਬਾਈ, ਆਇਆ ਬਾਈ, ਬਣੇ ਰਹੋ ਅੱਜ। ਤੇ ਮਾਤਾ ਭਾਗ ਕੌਰ ਸਾਹਿਬ।
ਹੁਣ ਪਹੁੰਚੇ ਜੀ ਆਪਾਂ ਗੁਰਦੁਆਰਾ ਮਾ ਮਾਤਾ ਭਾਗ ਕੌਰ ਜੀ, ਪਿੰਡ ਜਨਵਾਲਾ, ਜ਼ਿਲ੍ਹਾ ਬਿਦਰ। ਇਹ ਜੀ ਗੁਰਦੁਆਰਾ ਮਾਤਾ ਭਾਗ ਕੌਰ ਜੀ, ਦਰਸ਼ਨ ਕਰ ਰਹੇ ਜੀ ਆਪਾਂ। ਇਹ ਗੁਰੂ ਘਰ ਦਾ ਇਹ ਇਤਿਹਾਸ ਹੈ ਜੀ, ਤੁਸੀਂ ਇਸ ਨੂੰ ਸਕਰੀਨਸ਼ਾਟ ਲੈ ਕੇ ਇਤਿਹਾਸ ਨੂੰ ਪੜ੍ਹ ਸਕਦੇ ਹੋ ਜੀ।
ਗੁਰਦੁਆਰਾ ਮਾਤਾ ਭਾਗ ਕੌਰ ਦੇ ਕਰ ਲਏ ਜੀ ਦਰਸ਼ਨ। ਹੁਣ ਚੱਲਦੇ ਜੀ ਆਪਾਂ ਅੱਗੇ ਨੂੰ ਗੁਰਦੁਆਰਾ ਨਾਨਕ ਝੀਰਾ ਸਾਹਿਬ ਵੱਲ ਨੂੰ ਜੀ। ਪਹੁੰਚ ਗਏ ਜੀ ਆਪਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਨਾਨਕ ਝੀਰਾ ਸਾਹਿਬ ਬਿਦਰ, ਜੋ ਕਿ ਕਰਨਾਟਕਾ ਵਿੱਚ ਪੈਂਦਾ ਹੈ। ਇੱਥੇ ਪਾਣੀ ਦੀ ਬਹੁਤ ਪ੍ਰੋਬਲਮ ਸੀ। ਇੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਪਣੀ ਖੜਾਮ ਨਾਲ ਪੱਥਰ ਹਟਾ ਕੇ ਪਾਣੀ ਦਾ ਚਸ਼ਮਾ ਕੱਢਿਆ ਸੀ। ਬਾਕੀ ਪੂਰਾ ਇਤਿਹਾਸ ਸਾਂਝਾ ਕਰਦੇ ਹਾਂ ਆਪਾਂ ਦਰਸ਼ਨ ਕਰਨ ਤੋਂ ਬਾਅਦ। ਕਰਦੇ ਹਾਂ ਜੀ ਦਰਸ਼ਨ ਦਰਬਾਰ ਸਾਹਿਬ ਦੇ ਅੰਦਰ। ਆਓ ਜੀ, ਕਰੋ ਜੀ ਦਰਸ਼ਨ ਅੰਮ੍ਰਿਤ ਕੁੰਡ ਦੇ, ਜਿੱਥੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਪਣੇ ਪੈਰ ਦੀ ਖੜਾਮ ਦੇ ਨਾਲ ਪੱਥਰ ਹਟਾ ਕੇ ਇਹ ਅੰਮ੍ਰਿਤ ਕੁੰਡ ਕੱਢਿਆ ਸੀ, ਮਿੱਠਾ ਪਾਣੀ ਕੱਢਿਆ ਸੀ, ਸ਼ੀਤਲ ਜਲ ਕੱਢਿਆ ਸੀ। ਅੰਮ੍ਰਿਤ ਕੁੰਡ ਦੇ ਕਰ ਲਏ ਜੀ ਦਰਸ਼ਨ ਆਪਾਂ, ਜਲ ਵੀ ਛਕ ਲਿਆ ਜੀ ਤੇ ਪੀਪੀ ਵਿੱਚ ਵੀ ਭਰਵਾ ਲਿਆ ਜੀ। ਇਹ ਇਤਿਹਾਸ ਹੈ ਜੀ ਗੁਰਦੁਆਰਾ ਸ਼੍ਰੀ ਨਾਨਕ ਝੀਰਾ ਸਾਹਿਬ ਦਾ। ਇਸ ਨੂੰ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ ਜੀ। ਪੂਰਾ ਇਤਿਹਾਸ ਹੈ ਜੀ ਇਸ ਗੁਰੂ ਘਰ ਦਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਫਤਿਹ। ਸੁਣੀ ਪੁਕਾਰ ਦਾਤਾਰ ਪ੍ਰਭੂ ਗੁਰੂ ਨਾਨਕ ਜਗ ਮਾਹੀ ਪਠਾਇਆ। ਜਦੋਂ ਧਰਤੀ ਉੱਪਰ ਬਹੁਤ ਪਾਪ ਹੋ ਗਏ, ਉਸ ਸਮੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅਕਾਲ ਪੁਰਖ ਦੇ ਹੁਕਮ ਅਨੁਸਾਰ ਅਵਤਾਰ ਧਾਰਿਆ।
ਗੁਰਦੁਆਰਾ ਨਾਨਕ ਝੀਰਾ ਸਾਹਿਬ ਆਪਾਂ ਕਰ ਲਏ ਜੀ ਦਰਸ਼ਨ, ਅੰਮ੍ਰਿਤ ਕੁੰਡ ਦੇ ਵੀ ਕਰ ਲਏ ਦਰਸ਼ਨ ਜੀ। ਹੁਣ ਫੇਰ ਦੁਬਾਰਾ ਚਾਲੇ ਪਾਉਂਦੇ ਆ ਜੀ ਆਪਾਂ ਗੁਰਦੁਆਰਾ ਸੱਚਖੰਡ ਹਜੂਰ ਸਾਹਿਬ ਵੱਲ ਨੂੰ ਜੀ। ਹੁਣ ਦਰਸ਼ਨ ਕਰਦੇ ਹਾਂ ਜੀ ਆਪਾਂ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ ਪੰਜ ਪਿਆਰੇ, ਉਹਨਾਂ ਦੀ ਯਾਦ ਚ ਬਣਿਆ ਹੈ ਗੁਰਦੁਆਰਾ ਸਾਹਿਬ।